ਵਾਹ ਜੀ ਵਾਹ, ਦੇਖੋ ਤਾਂ ਕਾਫਲਾ, ਬੱਲੇ ਬੱਲੇ। ਵਾਹ ਜੀ ਵਾਹ, ਧੱਕਾ, ਪ੍ਰਸ਼ਾਸਨ ਦਾ ਧੱਕਾ, ਬੱਲੇ ਬੱਲੇ ਬੱਲੇ।
ਨਾ ਬਈ ਨਾ, ਵੀਡੀਓ ਨਾ ਬਣਾ ਕਿਤੇ, ਤੂੰ ਹੋਰ ਨਾ ਪੰਗਾ ਪਾ ਲਈ ਬਈ ਉੱਥੋਂ।
ਦੇਖਿਓ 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 ਦੇਖਿਓ। ਕੋਈ ਨਾ ਕਹੋ ਨਹੀਂ ਵੀਰੇ, ਨਹੀਂ ਨਹੀਂ ਵੀਰੇ, ਛੱਡ ਦੇ, ਛੱਡ ਦੇ, ਛੱਡ ਦੋ ਵੀਰੇ, ਛੱਡ ਲੈ।
ਚੱਲ ਚੱਲ ਛੱਡ ਦੇ, ਛੱਡ ਦੇ, ਉਹ ਛੱਡ ਦੇ, ਉਹ ਛੱਡ ਦੇ।
ਪ੍ਰਸ਼ਾਸਨ ਚੜੂਗਾ ਅੱਜ, ਹਟਦਾ ਨਹੀਂ ਹੈ।
ਆਹੋ, ਐ ਦਊ ਬਾਈ ਪਿੰਡ ਵਾਲਿਆਂ ਰੋਜ਼ ਪੱਠੇ। ਚੌਧਰੀ ਮਾਜੂ ਮਾਰ ਮਰਾਣੇ ਬਾਜ ਉਹਦੀ ਮਾਂ ਦੀ ਚੂਤ। ਪਿੰਡ ਕਰ ਲਓ ਇਕੱਠੇ, ਦੇਖ ਤਾਂ ਸਹੀ ਫੋਰਸ।
ਅਭੀ ਪਿੰਡ ਝੰਜੇੜੀ ਦੀ ਧੱਕੇ ਨਾਲ ਸਰਕਾਰ ਕਬਜ਼ਾ ਕਰ ਰਹੀ ਆ। ਦੇਖੋ, ਸਵੇਰੇ ਪੰਜ ਵੱਜ ਗਏ, ਪੰਜ ਚਾਰ ਵਜੇ ਦੀ ਉਰੇ ਪੁਲਿਸ ਆਈ ਆ, ਦੇਖੋ ਕਬਜ਼ਾ ਕਰ ਰਹੀ ਆ ਸਾਡੀ ਪੁਸ਼ਤੈਨੀ ਜ਼ਮੀਨ ਜ਼ਮੀਨ ਤੇ। ਫੋਰਸ ਦੇਖੋ, ਘੱਟੋ ਘੱਟ ਹਜ਼ਾਰ ਪੁਲਿਸ ਵਾਲਾ ਹੋਣਾ।
ਇਹ ਤਸਵੀਰਾਂ ਤੁਸੀਂ ਦੇਖੀਆਂ ਜੋ ਪਿੰਡ ਝੰਜੇੜੀ ਤੋਂ ਸਾਹਮਣੇ ਆਈਆਂ ਨੇ। Mohali ਦਾ ਇਹ ਪਿੰਡ ਹੈ ਜਿੱਥੇ ਤੜਕਸਾਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਉੱਥੇ ਪਹੁੰਚੀ, ਪਿੰਡ ਨੂੰ ਘੇਰਾ ਪਾ ਲਿਆ ਤੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਜ਼ਮੀਨ ਤੇ ਕਬਜ਼ਾ ਲੈਣ ਦੇ ਲਈ ਪਹੁੰਚੀ ਹੈ, ਜਿਸ ਮੌਕੇ ਪੂਰਾ ਹੰਗਾਮਾ ਵੀ ਹੋਇਆ। ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸਦੀ ਕਿ ਕੱਲ ਬੀਤੇ ਦਿਨੀ Punjab ਦੀ ਕੈਬਨਿਟ ਨੇ ਲੈਂਡ ਪੂਲਿੰਗ ਪਾਲਿਸੀ ਤੇ ਮੋਹਰ ਲਗਾ ਦਿੱਤੀ। ਉਸ ਦੇ ਹੀ ਤਹਿਤ ਦੱਸਿਆ ਜਾ ਰਿਹਾ ਹੈ ਕਿ ਉੱਥੇ ਇਹ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਐਕਵਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜੋ ਕਿ ਕਿਸਾਨਾਂ ਦਾ ਕਹਿਣਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਵੀ ਹੈ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਸ਼ਖਸ ਵੀਡੀਓ ਬਣਾ ਰਿਹਾ ਸੀ ਤਾਂ ਉਸਨੇ ਕਿਹਾ ਕਿ ਸਵੇਰੇ ਪੰਜ ਵਜੇ ਦਾ ਟਾਈਮ ਹੈ ਜਦੋਂ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਧੱਕੇ ਨਾਲ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਮੌਕੇ ਪੂਰਾ ਹੰਗਾਮਾ ਵੀ ਹੋਇਆ। ਕੱਲ Punjab ਦੀ ਕੈਬਨਿਟ ਨੇ ਇੱਕ ਅਹਿਮ ਫੈਸਲਾ ਲਿੱਤਾ, ਲੈਂਡ ਪੂਲਿੰਗ ਪਾਲਿਸੀ ਤੇ ਮੋਹਰ ਲਗਾ ਦਿੱਤੀ। ਕੱਲ ਸੀਐਮ ਰਿਹਾਇਸ਼ ਤੇ ਬਾਰਾਂ ਵਜੇ ਇਸ ਮੀਟਿੰਗ ਦੀ ਸ਼ੁਰੂਆਤ ਹੋਈ, ਜਿੱਥੇ ਸੀਐਮ ਮਾਨ ਦੀ ਅਗਵਾਈ ਹੇਠ Punjab ਵਜ਼ਾਰਤ ਦੀ ਮੀਟਿੰਗ ਹੋਈ। ਲਗਭਗ ਇੱਕ ਘੰਟਾ ਇਹ ਮੀਟਿੰਗ ਚੱਲੀ। ਉਸ ਤੋਂ ਬਾਅਦ ਅਮਨ ਅਰੋੜਾ ਆਉਂਦੇ ਨੇ, ਉਹਨਾਂ ਦੇ ਵੱਲੋਂ ਪ੍ਰੈਸ ਬਰੀਫਿੰਗ ਕੀਤੀ ਜਾਂਦੀ ਹੈ। ਉਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਇੱਥੇ ਧੱਕਾ ਨਹੀਂ ਕੀਤਾ ਜਾਵੇਗਾ। ਪਰ ਜੋ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਇਹ ਤਾਂ ਕੁਝ ਹੋਰ ਹੀ ਕਹਿ ਰਹੀਆਂ ਨੇ। ਉੱਥੇ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਇਹ ਵੀ ਗੱਲ ਆਖੀ ਕਿ ਇੱਕ ਗੱਜ ਵੀ ਅਸੀਂ ਧੱਕੇ ਦੇ ਨਾਲ ਐਕਵਾਇਰ ਨਹੀਂ ਕਰਨਾ, ਕਿਸਾਨਾਂ ਨੂੰ ਇੱਥੇ ਫਾਇਦਾ ਹੋਣਾ, ਜਿੱਥੇ ਉਹਨਾਂ ਨੂੰ ਹਜ਼ਾਰਾਂ ਨਹੀਂ ਕਰੋੜਾਂ ਦੇ ਵਿੱਚ ਫਾਇਦਾ ਹੋਏਗਾ, ਜਦ ਕੋਈ ਵਿਚੋਲਾ ਨਹੀਂ ਹੋਏਗਾ ਤੇ ਡਾਇਰੈਕਟ ਸਿੱਧੀ ਕਿਸਾਨਾਂ ਦੇ ਨਾਲ ਗੱਲਬਾਤ ਹੋਏਗੀ ਤਾਂ ਕਾਫੀ ਫਰਕ ਪੈ ਜਾਏਗਾ। ਕਿਸਾਨਾਂ ਦੀ ਜਿਹੜੀ ਲੈਂਡ ਦੀ ਵੈਲਿਊ ਹੈ ਉਸ ਦੇ ਵਿੱਚ ਵੀ ਐਡੀਸ਼ਨ ਹੋਏਗਾ, ਕਿਉਂਕਿ ਉਸ ਨੂੰ ਪੂਰੇ ਤਰੀਕੇ ਦੇ ਨਾਲ ਡਿਵੈਲਪ ਕਰ ਦਿੱਤਾ ਜਾਏਗਾ, ਉੱਥੇ ਮਾਲ ਬਣਾਏ ਜਾਣਗੇ, ਉੱਥੇ ਸੀਵਰੇਜ ਸਿਸਟਮ ਨੂੰ ਬਿਹਤਰੀਨ ਕਰ ਦਿੱਤਾ ਜਾਏਗਾ। ਪਰ ਜੋ ਇਹ ਤਸਵੀਰਾਂ ਤੜਕਸਾਰ ਅੱਜ ਸਾਹਮਣੇ ਆਈਆਂ Mohali ਤੋਂ, ਇਹ ਤੁਹਾਡੇ ਸਾਹਮਣੇ ਹੈ। ਜੋ ਕੱਲ ਕਿਹਾ ਗਿਆ ਤੇ ਅੱਜ ਜੋ ਤਸਵੀਰ ਨਿਕਲ ਕੇ ਸਾਹਮਣੇ ਆਈ, ਦੋਨਾਂ ਦੇ ਵਿੱਚ ਕਾਫੀ ਅੰਤਰ ਦੇਖਣ ਨੂੰ ਮਿਲਿਆ। ਲੈਂਡ ਪੂਲਿੰਗ ਪਾਲਿਸੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦਾ ਸ਼ੁਰੂ ਤੋਂ ਹੀ ਜਦ ਇਸ ਦੀ ਚਰਚਾ ਹੋਈ ਤਾਂ ਕਿਸਾਨਾਂ ਦੇ ਵੱਲੋਂ ਇਸ ਨੂੰ ਲਗਾਤਾਰ ਇਸ ਦਾ ਵਿਰੋਧ ਵੀ ਕੀਤਾ ਗਿਆ। ਕਿਸਾਨਾਂ ਦਾ ਇਹ ਕਹਿਣਾ ਸੀ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਸਕੀਮ ਨਹੀਂ ਹੈ, ਪਰ ਕੱਲ ਬੈਠਕ ਹੋਈ, ਬੈਠਕ ਦੇ ਵਿੱਚ ਇਸ ਤੇ ਮੋਹਰ ਲੱਗ ਗਈ ਤੇ ਅੱਜ ਸਵੇਰੇ ਜੋ ਤੜਕਸਾਰ ਤਸਵੀਰ ਸਾਹਮਣੇ ਆਈ ਉਹ ਤੁਹਾਡੀਆਂ ਅੱਖਾਂ ਸਾਹਮਣੇ। ਇਸ ਪੂਰੇ ਮਾਮਲੇ ਤੇ ਹੁਣ ਮੇਰੇ ਨਾਲ ਵਧੇਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ P T C News ਦੇ ਸਹਿਯੋਗੀ ਰਵਿੰਦਰ ਮੀਤ। ਮੀਤ, ਜੋ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ Mohali ਦੇ ਪਿੰਡ ਝੰਜੇੜੀ ਤੋਂ, ਇਹ ਕੀ ਕੁਝ ਬਿਆਨ ਕਰ ਰਹੀ ਹੈ?
ਬਿਲਕੁਲ, ਦੇਖੋ, ਅੱਜ ਸਵੇਰੇ ਪੰਜ ਵਜੇ ਪੁਲਿਸ ਵੱਲੋਂ ਆ ਕੇ ਜਿਹੜਾ ਹੈ ਕਬਜ਼ਾ ਲੈਣ ਦੀ ਕਵਾਇਦ ਸ਼ੁਰੂ ਕੀਤੀ ਗਈ। ਬਾਈ ਸੌ ਕਨਾਲ ਜ਼ਮੀਨ ਹੈ ਜਿਹਦਾ ਰੌਲਾ ਲਗਾਤਾਰ ਚੱਲ ਰਿਹਾ ਸੀ। ਪਿਛਲੇ ਦਿਨਾਂ ਮਾਮਲਾ ਜਿਹੜਾ ਹਾਈ ਕੋਰਟ ਵੀ ਪਹੁੰਚਿਆ, ਹਾਈ ਕੋਰਟ ਦੇ ਵਿੱਚ ਕੁਝ ਜ਼ਮੀਨ ਦੇ ਉੱਤੇ ਸਟੇ ਵੀ ਲੱਗਿਆ ਅਤੇ ਡੀਸੀ ਨੂੰ ਅਤੇ ਬਾਕੀ ਜਿਹੜੇ ਅਧਿਕਾਰੀ ਕੁਝ ਸੰਬੰਧਿਤ ਨੇ ਉਹਨਾਂ ਨੂੰ ਫਿਜ਼ੀਕਲ ਤੌਰ ਦੇ ਉੱਤੇ ਛੇ ਜੁਲਾਈ ਨੂੰ ਪੇਸ਼ ਹੋਣ ਦੇ ਲਈ ਵੀ ਕਿਹਾ ਗਿਆ। ਤਾਂ ਹਾਲ ਫਿਲਹਾਲ ਇਹ ਜਿਹੜਾ ਸਵੇਰ ਦੀ ਤਸਵੀਰ ਜਿਹੜੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਕਿ ਪੁਲਿਸ ਵੱਡੇ ਪ੍ਰਸ਼ਾਸਨਿਕ ਬਲ ਦੇ ਨਾਲ ਸਵੇਰੇ ਪਹੁੰਚੀ ਹੈ ਤੇ ਜਬਰੀ ਕਬਜ਼ਾ ਲੈਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ।
ਜੀ ਹੂੰ
ਹਾਲਾਂਕਿ ਜਿਹੜੇ ਪਿੰਡ ਦੇ ਲੋਕ ਨੇ ਉਹ ਲਗਾਤਾਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਕਹਿ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਜਬਰੀ ਤੌਰ ਤੇ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ।
ਜੀ
ਉੱਨੀ ਸੌ ਬਿਆਲੀ ਤੋਂ ਅਸੀਂ ਇਹਨਾਂ ਜ਼ਮੀਨਾਂ ਨੂੰ ਵਾਹ ਰਹੇ ਹਾਂ, ਸਾਡੇ ਬਜ਼ੁਰਗ ਇਸ ਜ਼ਮੀਨਾਂ ਦੇ ਉੱਤੇ ਖੇਤੀ ਕਰ ਰਹੇ ਸੀ, ਲੇਕਿਨ ਅਚਾਨਕ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਜਿਹੜਾ ਇਹ ਜ਼ਮੀਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ।
ਹੂੰ ਜੀ ਹੂੰ ਜੇ ਮੀਤ ਗੱਲ ਕੀਤੀ ਜਾਵੇ ਕੱਲ ਦੀ ਪ੍ਰੈਸ ਕਾਨਫਰੰਸ ਦੀ, ਉਸ ਦੇ ਵਿੱਚ ਸਿੱਧੇ ਤੌਰ ਤੇ ਗੱਲ ਆਖੀ ਗਈ ਵੀ ਅਸੀਂ ਇੱਕ ਗੱਜ ਵੀ ਤੁਹਾਡੇ ਕੋਲ ਧੱਕੇ ਨਾਲ ਨਹੀਂ ਲੈਣਾ, ਕਿਸਾਨਾਂ ਦੀ ਜਦ ਸੌ ਪ੍ਰਤੀਸ਼ਤ ਮਨਜ਼ੂਰੀ ਹੋਏਗੀ ਉਸ ਤੋਂ ਬਾਅਦ ਹੀ ਜ਼ਮੀਨ ਨੂੰ ਐਕਵਾਇਰ ਕੀਤਾ ਜਾਵੇਗਾ। ਪਰ ਇਹ ਤਸਵੀਰ ਜੋ ਨਿਕਲ ਕੇ ਸਾਹਮਣੇ ਆਈ ਹੈ ਉਸ ਨੂੰ ਤੁਸੀਂ ਦੱਸਿਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਨੇ, ਪਰ ਤੁਹਾਡੇ ਕੋਲ ਆਸਾਨ ਸ਼ਬਦਾਂ ਵਿੱਚ ਸਮਝਣਾ ਚਾਹੁੰਦੇ ਹਾਂ ਵੀ Landpullingpolicy ਹੈ ਕੀ ਹੈ, ਕਿਉਂ ਇਹਦਾ ਕਿਸਾਨ ਵਿਰੋਧ ਕਰ ਰਹੇ ਨੇ?
ਬਿਲਕੁਲ, ਦੇਖੋ, ਇਹ ਦੋ ਅਲੱਗ-ਅਲੱਗ ਮਾਮਲੇ ਨੇ। ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹ ਇੱਕ ਡਿਵੈਲਪਮੈਂਟ ਦਾ ਮਾਡਲ ਹੈਗਾ ਜਿਹੜਾ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੱਲ ਲੈਂਡ ਪੂਲਿੰਗ ਸਕੀਮ ਕੈਬਨਿਟ ਦੇ ਵਿੱਚ ਪਾਸ ਕਰ ਦਿੱਤੀ ਹੈ।
ਹੂੰ ਹੂੰ ਹੂੰ
ਉਹ ਲੁਧਿਆਣਾ ਦੇ ਵਿੱਚ ਇੰਪਲੀਮੈਂਟ ਹੋਣਾ। ਲੁਧਿਆਣਾ ਦੇ ਵਿੱਚ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਇਹ ਵੀ ਸਰਕਾਰ ਵੱਲੋਂ ਸਪਸ਼ਟ ਕੀਤਾ ਗਿਆ ਕਿ ਚਾਹੇ ਅਕਵਾਇਰ ਸਰਕਾਰ ਕਰ ਸਕਦੀ ਹੈ, ਅਗਰ ਪ੍ਰਾਈਵੇਟ ਤੌਰ ਤੇ ਕਿਸਾਨ ਖੁਦ ਡਿਵੈਲਪ ਸੁਸਾਇਟੀ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ।
ਹੂੰ
ਅਗਰ ਕਿਸਾਨ ਕਿਸੇ ਠੇਕੇਦਾਰ ਨੂੰ ਜਾਂ ਕਿਸੇ ਬਿਲਡਰ ਨੂੰ ਜ਼ਮੀਨ ਦੇਣਾ ਚਾਹੁੰਦਾ ਉਹ ਵੀ ਦੇ ਸਕਦਾ, ਕਿਸੇ ਤੋਂ ਧੱਕੇ ਦੇ ਨਾਲ ਜ਼ਮੀਨ ਨਹੀਂ ਖੋਹੀ ਜਾਏਗੀ।
ਹੂੰ ਜੀ
ਦੂਸਰੇ ਪਾਸੇ ਜਿਹੜੀ ਗੱਲਬਾਤ ਤੁਸੀਂ ਝੰਜੇੜੀ ਦੀ ਕਰ ਰਹੇ ਹੋ, ਇੱਕ ਅਲੱਗ ਮੈਟਰ ਹੈ ਜਿਹੜਾ ਕਿ ਪਿਛਲੇ ਕਾਫੀ ਸਮੇਂ ਤੋਂ ਵਿਵਾਦ ਦੇ ਵਿੱਚ ਹੈਗਾ ਕਿ ਕਿਸਾਨਾਂ ਵੱਲੋਂ ਧੱਕੇਸ਼ਾਹੀ ਦਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਧੱਕੇ ਨਾਲ ਸਾਡੇ ਜ਼ਮੀਨ ਨੂੰ ਜਿਹੜਾ ਹੈਗਾ ਲਿਆ ਜਾ ਰਿਹਾ, ਕਬਜ਼ਾ ਆਇਆ ਜਾ ਰਿਹਾ।
ਜੀ ਹੂੰ ਹੂੰ
ਹਾਲਾਂਕਿ ਜਦੋਂ ਲੈਂਡ ਪੂਲਿੰਗ ਸਕੀਮ ਹੈ, ਲੈਂਡ ਪੂਲਿੰਗ ਸਕੀਮ ਦੇ ਵਿੱਚ ਅਕਵਾਇਰ ਕੀਤੀ ਜਾਂਦੀ ਹੈ ਜ਼ਮੀਨ, ਲੇਕਿਨ ਜਿਹੜੀ ਇਹ ਜ਼ਮੀਨ ਹੈ ਇਹ ਸਰਕਾਰ ਕਹਿੰਦੀ ਕਿ ਸਾਡੀ ਜ਼ਮੀਨ ਹੈ, ਲੇਕਿਨ ਧੱਕੇ ਨਾਲ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ।
ਜੀ
ਇਹ ਦੋ ਅਲੱਗ ਮੈਟਰ ਹੈ।
ਹੂੰ ਜੀ
ਲੇਕਿਨ ਇਹਦੇ 'ਚ ਇੱਕ ਸਿਮਿਲਰ ਚੀਜ਼ ਜ਼ਰੂਰ ਹੈਗੀ ਆ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਕਰਾਂਗੇ ਤੇ ਦੂਜੇ ਪਾਸੇ ਧੱਕੇਸ਼ਾਹੀ ਕੀਤੀ ਵੀ ਜਾ ਰਹੀ ਹੈ।
ਜੀ ਹੂੰ
ਇਸ ਮੈਟਰ ਦੇ ਵਿੱਚ ਜ਼ਰੂਰ ਇਹ ਜਿਹੜਾ ਮੈਟਰ ਜਿਹੜਾ ਹੈਗਾ ਉਹ ਕਲੱਬ ਹੋ ਰਿਹਾ।
ਹੂੰ
ਤਾਂ ਹਾਲ ਫਿਲਹਾਲ ਇਹ ਤਸਵੀਰਾਂ ਨੇ ਜਿਹੜੀਆਂ Mohali ਦੇ ਵਿੱਚ ਸਾਹਮਣੇ ਆ ਰਹੀਆਂ।
ਜੀ ਜੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਇਸ ਪੂਰੇ ਮਾਮਲੇ ਤੇ ਬਿਆਨ ਸਾਹਮਣੇ ਆਇਆ ਜਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ?
ਬਿਲਕੁਲ, ਦੇਖੋ ਇਹਦੇ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹ ਏਡੀਸੀ ਜਿਹੜੇ ਡਿਵੈਲਪਮੈਂਟ ਹੁੰਦੇ ਨੇ, ਆਮ ਤੌਰ ਤੇ ਜਿਹੜੇ ਛੋਟੇ ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ ਹੁੰਦੀ ਆ ਉਸ ਨੂੰ ਏਡੀਸੀ ਡਿਵੈਲਪਮੈਂਟ ਦੇਖਦੇ ਨੇ।
ਹੂੰ ਹੂੰ
ਹਾਲਾਂਕਿ ਉਹਨਾਂ ਕੋਲੇ ਅਸੀਂ ਗਏ ਸੀ, ਲੇਕਿਨ ਉਹਨਾਂ ਨੇ ਕੁਝ ਬੋਲਣ ਤੋਂ ਇਨਕਾਰ ਕਰ ਦਿੱਤਾ ਸੀਗਾ, ਮੀਡੀਆ ਬਾਈਟ ਦੇਣ ਤੋਂ ਇਨਕਾਰ ਕਰ ਦਿੱਤਾ ਸੀ।
ਹੂੰ
ਹਾਲੇ ਤੱਕ ਸਿੱਧੇ ਤੌਰ ਤੇ ਤਾਂ ਇਹੀ ਜਿਹੜਾ ਕੋਰਟ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈਗਾ ਉਹਨਾਂ ਵੱਲੋਂ ਸਪਸ਼ਟ ਕੀਤੀ ਜਾ ਰਹੀ ਗੱਲ ਕਿ ਲੋਕਾਂ ਨੇ ਜਬਰੀ ਤੌਰ ਤੇ ਕਬਜ਼ਾ ਕੀਤਾ ਗਿਆ ਅਤੇ ਅਸੀਂ ਕਬਜ਼ਾ ਛੁਡਾ ਰਹੇ ਹਾਂ, ਇਹ ਗੱਲਬਾਤ ਕਹੀ ਜਾ ਰਹੀ ਹੈ ਹੁਣ ਤੱਕ।
ਹੂੰ ਜੀ ਠੀਕ ਹੈ, ਬਹੁਤ ਸ਼ੁਕਰੀਆ ਮੀਤ ਤਮਾਮ ਜਾਣਕਾਰੀ ਲਈ। ਸੋ ਇਹ ਮੀਤ ਨੇ ਪੂਰੀ ਗੱਲ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਜੋ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਪਿੰਡ ਝੰਜੇੜੀ ਪਹੁੰਚੇ ਨੇ, ਇਹਨਾਂ ਤੇ ਇਸ ਜ਼ਮੀਨ ਤੇ ਕਿਸਾਨਾਂ ਨੇ ਕਬਜ਼ਾ ਕੀਤਾ ਹੋਇਆ ਸੀ ਜੋ ਕਿ ਨਜਾਇਜ਼ ਦੱਸਿਆ ਜਾ ਰਿਹਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਜ਼ਮੀਨ ਹੈ ਇਹ ਗਵਰਨਮੈਂਟ ਦੀ ਹੈ, ਇਹ ਸਰਕਾਰੀ ਜ਼ਮੀਨ ਹੈ ਜਿਸ ਤੇ ਕਿਸਾਨ ਖੇਤੀ ਕਰ ਰਹੇ ਸੀ। ਪਰ ਕਿਸਾਨਾਂ ਦਾ ਦੂਜੇ ਪਾਸੇ ਆਪਣਾ ਤਰਕ ਹੈ ਕਿ ਅਸੀਂ ਕਈ ਸਾਲਾਂ ਤੋਂ ਇੱਥੇ ਆਪਣੀ ਖੇਤੀ ਕਰ ਰਹੇ ਹਾਂ। ਇਸ ਪੂਰੇ ਮਾਮਲੇ ਤੇ ਹਜੇ ਕਿਸੇ ਵੀ ਅਧਿਕਾਰੀ ਦਾ ਬਿਆਨ ਨਹੀਂ ਆਇਆ, ਪਰ ਜੋ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਜੋ ਧੱਕੇਸ਼ਾਹੀ ਦੇ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ, ਜਿੱਥੇ ਮਾਨ ਸਰਕਾਰ ਨੇ ਇਹ ਵੱਡੇ ਦਾਅਵੇ ਵੀ ਕੀਤੇ ਸੀ ਕਿ ਕਿਸੇ ਵੀ ਵਰਗ ਦੇ ਨਾਲ ਧੱਕਾ ਨਹੀਂ ਕੀਤਾ ਜਾਵੇਗਾ, ਖਾਸ ਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕੱਲ ਇਹ ਪੂਰਾ ਦਿਨ ਮੁੱਦਾ ਗਰਮਾਇਆ ਰਿਹਾ। ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਕਈ ਕਿਸਾਨਾਂ ਨੇ ਇਸ ਦਾ ਵਿਰੋਧ ਵੀ ਕੀਤਾ, ਅਕਸਰ ਪਹਿਲਾਂ ਤੋਂ ਹੀ ਕਰਦੇ ਆ ਰਹੇ ਸੀ ਕਿਸਾਨ ਇਸ ਪੂਰੀ ਪਾਲਿਸੀ ਦਾ ਵਿਰੋਧ। ਪਰ ਜੋ ਇਹ ਤਸਵੀਰ Mohali ਦੇ ਝੰਜੇੜੀ ਪਿੰਡ ਤੋਂ ਸਾਹਮਣੇ ਆਈ ਹੈ, ਇਸ ਤੇ ਹੁਣ ਕਾਫੀ ਕੁਝ ਨਿਕਲ ਕੇ ਸਾਹਮਣੇ ਆਇਆ ਹੈ ਕਿ ਕਿਸਾਨ ਆਪਣਾ ਪੱਖ ਰੱਖ ਰਹੇ ਨੇ ਤੇ ਸਰਕਾਰ ਦਾ ਇੱਥੇ ਆਪਣਾ ਪੱਖ ਹੈ।
ਵਾਹ ਜੀ ਵਾਹ, ਦੇਖੋ ਤਾਂ ਕਾਫਲਾ, ਬੱਲੇ ਬੱਲੇ। ਵਾਹ ਜੀ ਵਾਹ, ਧੱਕਾ, ਪ੍ਰਸ਼ਾਸਨ ਦਾ ਧੱਕਾ, ਬੱਲੇ ਬੱਲੇ ਬੱਲੇ।
ਉਹ ਨਾ ਬਈ ਨਾ, ਵੀਡੀਓ ਨਾ ਬਣਾ ਕਿਤੇ, ਤੂੰ ਹੋਰ ਨਾ ਪੰਗਾ ਪਾ ਲਈ ਬਈ ਉੱਥੇ।
ਦੇਖਿਓ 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 ਦੇਖਿਓ, ਕੋਈ ਨਾ ਕਹੋ ਨਹੀਂ ਵੀਰੇ, ਨਹੀਂ ਨਹੀਂ ਵੀਰੇ, ਛੱਡ ਦੇ, ਛੱਡ ਦੇ, ਛੱਡ ਦੋ ਵੀਰੇ, ਛੱਡ ਲੈ।
ਛੱਡ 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 ਦੇ, ਛੱਡ ਦੇ, ਓ ਹੈਲੋ, ਓ ਛੱਡ ਦੇ, ਓ ਛੱਡ ਦੇ।
ਪ੍ਰਸ਼ਾਸਨ ਚੜੂਗਾ ਅੱਜ, ਹਟਦਾ ਨਹੀਂ ਹੈ। ਇਹਦਾ ਹੋਇਆ ਦੋ ਬਾਈ ਪਿੰਡ ਵਾਲੇ ਰੋਜ਼ ਪੱਠੇ ਚੌਧਰੀ ਮਾਜੂ ਮਾਰ ਮਰਾਣੇ ਬਾਜੋ ਦੀ ਮਾਂ ਦੀ ਚੂਤ। ਪਿੰਡ ਕਰ ਲਓ ਇਕੱਠੇ, ਦੇਖ ਤਾਂ ਸਹੀ ਫੋਰਸ।
ਅਭੀ ਪਿੰਡ ਝੰਜੇੜੀ ਦੀ ਧੱਕੇ ਨਾਲ ਸਰਕਾਰ ਕਬਜ਼ਾ ਕਰ ਰਹੀ ਆ। ਦੇਖੋ ਸਵੇਰੇ ਪੰਜ ਵੱਜ ਗਏ, ਪੰਜ ਚਾਰ ਵਜੇ ਦੀ ਉਰੇ ਪੁਲਿਸ ਆਈ ਆ, ਦੇਖੋ ਕਬਜ਼ਾ ਕਰ ਰਹੀ ਆ ਸਾਡੀ ਪੁਸ਼ਤੈਨੀ ਜ਼ਮੀਨ ਜ਼ਮੀਨ ਤੇ। ਫੋਰਸ ਦੇਖੋ, ਘੱਟੋ ਘੱਟ ਹਜ਼ਾਰ ਪੁਲਿਸ ਵਾਲਾ ਹੋਣਾ।
ਵਾਹ ਜੀ ਵਾਹ।